ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ RANA TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ RANA TV ਦੇ ਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਏ ਆ ਪਿੰਡ ਬਾਂਦਰਦੋੜ, ਜ਼ਿਲ੍ਹਾ ਇਹਨੂੰ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਬਹੁਤ ਇੱਕ ਨਗੀਨਾ ਹੀ ਆ ਬਾਈ ਵਹਿੜ, ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋਰ ਸਿੰਘ ਨੰਬਰਦਾਰ ਬਾਈ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਆਪਣੀ ਆ ਵਹਿੜ ਦੀ?
ਇਹ ਦੂਜਾ ਸੂਆ ਬਾਈ।
ਠੀਕ ਹੈ।
ਹਾਂਜੀ, ਮੂੰਹ ਛੇ ਦੰਦ ਆ।
ਮੂੰਹ ਛੇ ਦੰਦ ਆ?
ਹਾਂਜੀ ਬਾਈ।
ਠੀਕ ਹੈ, ਤੇ ਪਹਿਲੇ ਸੂਏ ਬਾਈ ਕੀ ਰਿਕਾਰਡ ਸੀਗਾ ਦੁੱਧ ਦਾ?
30 ਪਲੱਸ ਦੁੱਧ ਦਿੱਤਾ ਪਹਿਲੇ ਸੂਏ ਬਾਈ।
30 ਪਲੱਸ ਦੁੱਧ ਦਿੱਤਾ ਹੈ।
ਹਾਂਜੀ ਬਾਈ।
ਬਾਈ ਤੁਸੀਂ ਦੇਖ ਸਕਦੇ ਆ ਪੂਰੀ ਵਜਨ ਵਾਲੀ ਵਹਿੜ ਆ ਬਾਈ, 30 ਪਲੱਸ ਦੁੱਧ ਦਿੱਤਾ। ਹਵਾਨੇ ਦਾ ਤੁਸੀਂ ਦੇਖ ਸਕਦੇ ਆ, ਜਿੰਨਾ ਹਵਾਨੇ ਤੱਕ ਗਾਂਹ ਨੂੰ ਆ ਉਨੀ ਪਛਾਣ ਨੂੰ ਆ ਬਾਈ। ਤੇ ਠੰਡੀ ਸੀਲ ਪੂਰੀ ਆ ਬਈ, ਅਸੀਂ ਓਪਰੇ ਬੰਦੇ ਆ, ਉਹੋ ਜਿਹੀ ਕੋਈ ਗੱਲਬਾਤ ਨਹੀਂ। ਹੱਥ ਲਾਈ ਜਾਂਦੇ, ਕੋਈ ਚੱਕਰ ਨਹੀਂ ਬਈ ਥਣਾਂ ਹੁੰਦਾ, ਆਪ ਹੀ ਹੱਥ ਲਾ ਲਾ ਬਈ, ਓਪਰੇ ਬੰਦੇ ਆ, ਜਮਾਂ ਨਹੀਂ ਬਈ ਉਹ। ਬਾਕੀ ਤੁਹਾਨੂੰ ਪਹਿਲਾਂ ਵੀ ਦੱਸੀਦਾ, ਜਿਹੜਾ ਚੰਗੇ ਦੁੱਧ ਵਾਲਾ ਪਸ਼ੂ ਹੁੰਦਾ ਬਈ ਉਹ ਠੰਡਾ ਸੀਲ ਹੀ ਹੁੰਦਾ। ਮਾੜਾ ਤੋਰ ਦੀਂ ਵੀਰੇ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਹਵਾਨਾ ਵੈਸੇ ਬਈ ਖੜੀ ਤੋਂ ਵੀ ਦਿਸੀ ਜਾਂਦਾ, ਗਿੱਠ ਹਵਾਨਾ ਚੌੜਾ ਆਉਂਦਾ ਤਾਂ ਤੋਂ। ਬਾਕੀ ਤੁਰਦੀ ਉਹ ਤੁਹਾਨੂੰ ਥਣ ਹਵਾਨਾ ਦਿਖ ਜਾਣਾ। ਤੇ ਬਾਕੀ ਹਜੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਵੀਰੇ ਹਜੇ?
10 ਦਿਨ ਦੀ ਕੱਚੀ ਹੈ ਬਾਈ।
ਹਜੇ ਵੀਰੇ 10 ਦਿਨਾਂ ਦੀ ਕੱਚੀ ਆ, ਗਿੱਠ ਚੌੜਾ ਹਵਾਨਾ ਤਾਂ ਤੋਂ ਆਉਂਦਾ, ਪੱਟਾਂ 'ਚ ਬਈ ਫਸਿਆ ਪਿਆ ਹਵਾਨਾ ਜਮਾਂ। ਇੱਥੇ ਬੰਨ੍ਹ ਲਈਂ ਵੀਰੇ ਬਸ। ਬਾਕੀ ਮਾੜਾ ਨੇੜ ਤੋਂ ਦਿਖਾ ਦੀ ਗੁਰੂ ਥਣ। ਬਾਕੀ ਵੀ ਤੁਹਾਨੂੰ ਥਣ ਦਿਖਾ ਦਿੰਦੇ ਆ, ਇੱਕੋ ਜਿਹੀ ਦੂਰੀ ਤੇ ਬਈ ਥਣ ਲੱਗੇ ਵੇ ਆ, ਕੰਨੀਆਂ ਤੇ ਥਣ ਲੱਗੇ ਵੇ ਆ। 30 ਪਲੱਸ ਦੁੱਧ ਦਿੱਤਾ ਪਹਿਲੇ ਸੂਏ, ਦੂਜੇ ਸੂਏ ਸੂਣਾ, 10 ਦਿਨਾਂ ਦੀ ਹਜੇ ਕੱਚੀ ਆ। ਤੇ ਬਾਕੀ ਡਿਟੇਲ ਆ ਬਈ। ਤੇ ਬਾਈ ਇਹ ਦੂਜਾ 10 ਦਿਨਾਂ ਦੀ ਕੱਚੀ ਆ ਹਨਾ?
ਹਾਂਜੀ।
ਤੇ ਮੁੱਲ ਕੀ ਕਰਦੇ ਆ ਬਾਈ ਆਪਾਂ?
ਮੁੱਲ ਫੋਨ ਤੇ ਹੀ ਕਰ ਲਾਂਗੇ ਬਾਈ।
ਫੋਨ ਤੇ ਹੀ ਕਰਨਾ ਹੈ?
ਹਾਂਜੀ ਬਾਈ।
ਮੁੱਲ ਬਾਈ ਫੋਨ ਤੇ ਹੀ ਕਰਨਾ ਹੈਗਾ। ਤੇ ਇੱਕ ਬਾਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੇ।
ਫੋਨ ਨੰਬਰ ਬਾਈ 94170 79743।
ਠੀਕ ਹੈ।
ਤੇ ਡੋਲ ਵਾਲੀ ਸੜਕ ਤੇ ਘਰ ਆਪਣਾ।
ਠੀਕ ਹੈ ਵੀਰੇ। ਬਈ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਗੁਰੂ ਥਣ ਤੁਹਾਨੂੰ ਮਾੜਾ ਜਿਹਾ ਨੇੜ ਤੋਂ ਫਿਰਦੇ, ਬਾਕੀ ਤੁਹਾਨੂੰ ਥਣ ਨੇੜ ਤੋਂ ਬਾਈ ਫੇਰ ਦਿਖਾ ਨਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਬਾਕੀ ਇਹ 10 ਦਿਨਾਂ ਦੀ ਕੱਚੀ ਆ, 10 ਦਿਨਾਂ ਚ ਹਜੇ ਕਰਮ ਵਾਲੀ ਨੇ ਆਪਦਾ ਉਸ ਹਿਸਾਬ ਨਾਲ ਹਵਾਨੇ ਦਾ ਬਣਾ ਜਾਣਾ ਬਾਈ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀ ਜੋ ਚੰਗੀ ਚੀਜ਼ ਆ ਉਹ ਕਿਸੇ ਚੰਗੇ ਕਿਸਾਨ ਭਰਾ ਕੋਲ ਜਾ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।